ਸਤਿ ਸ਼੍ਰੀ ਅਕਾਲ ਦੋਸਤੋ, ਆਓ ਕਟਾਈ ਨੂੰ ਆਪਾਂ ਹੋਰ ਆਸਾਨ ਬਣਾਈਏ ਇਸ ਫਰੈਂਚ ਕਰਵ ਨਾਲ, ਜਿਸ ਨੂੰ ਤੁਸੀਂ ਘਰ ਬੈਠੇ 100 ਰੁਪਏ ਵਿੱਚ ਮੰਗਵਾ ਸਕਦੇ ਹੋ। ਕੋਰੀਅਰ ਚਾਰਜਸ ਇਸ ਦਾ ਅਲੱਗ ਹੋਵੇਗਾ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਇਹਨੂੰ ਵਰਤਣ ਦਾ। ਅੱਜ ਮੈਂ ਤੁਹਾਨੂੰ ਬਾਂਹ ਦੀ ਕਟਾਈ ਕਰਕੇ ਇਸ ਫਰੈਂਚ ਕਰਵ ਨਾਲ ਦਿਖਾਵਾਂਗਾ। ਪਹਿਲਾਂ ਆਪਾਂ ਇਹ ਗਲਾਈ ਵਾਲੇ ਫਰੈਂਚ ਕਰਵ ਦੀ ਵਰਤੋਂ ਕਰਦੇ ਸੀ, ਪਰ ਇਹ ਚਲਾਉਣਾ ਬਹੁਤ ਹੀ ਔਖਾ ਸੀ। ਇਸ ਨੂੰ ਚਲਾਉਣਾ ਬਹੁਤ ਹੀ ਸੌਖਾ ਹੈ। ਸਭ ਤੋਂ ਪਹਿਲਾਂ ਆਪਾਂ ਉੱਪਰ ਇੱਕ ਨਿਸ਼ਾਨ ਲਗਾ ਲਵਾਂਗੇ। ਮੈਂ ਤੁਹਾਨੂੰ ਜਿਸ ਦੇ ਵਿੱਚ ਕਫ ਹੁੰਦੀ ਹੈ ਉਸ ਵਾਲੀ ਬਾਂਹ ਦੀ ਕਟਾਈ ਕਰਕੇ ਦਿਖਾਵਾਂਗਾ। ਇਹ ਵਿੱਚ ਹੀ ਕੱਪੜਾ ਆਪਾਂ ਫੋਲਡ ਕਰਕੇ ਅਗਲੇ ਪਾਸੇ ਪੇਸਟਿੰਗ ਪਾ ਕੇ ਕਫ ਦੀ ਸਿਲਾਈ ਕੀਤੀ ਹੈ। ਬੈਨ ਵਾਲੇ ਕੁੜਤਿਆਂ ਵਿੱਚ ਆਮ ਹੀ ਇਸ ਦੀ ਸਿਲਾਈ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਜਿੰਨੀ ਲੰਬਾਈ ਹੋਏਗੀ ਅੱਧਾ ਇੰਚ ਆਪਾਂ ਉਸ ਵਿੱਚ ਐਕਸਟਰਾ ਰੱਖਣਾ ਹੈ ਉੱਪਰ ਦਬਾਅ ਵਾਸਤੇ। ਇੰਨਾ ਹੀ ਨਿਸ਼ਾਨ ਇਸ ਦੇ ਸਾਹਮਣੇ ਤੁਸੀਂ ਇੱਕ ਹੋਰ ਲਗਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਥੱਲੇ ਕਫ ਫੋਲਡ ਕਰਨ ਵਾਸਤੇ 2.5 ਇੰਚ ਤੇ ਨਿਸ਼ਾਨ ਹੋਰ ਲਗਾਵਾਂਗੇ। ਇਸ ਨੂੰ ਵੀ ਸਿੱਧਾ ਕਰ ਦੇਣਾ ਹੈ। ਉਸ ਤੋਂ ਬਾਅਦ ਆਪਾਂ ਆਰਮ ਹੋਲ ਦੀ ਗਲਾਈ ਦੇਣੀ ਹੈ ਬਾਂਹ ਦੀ। ਜਿੰਨੀ ਤੁਹਾਡੀ ਛਾਤੀ ਹੈ, ਛਾਤੀ ਹੈ 40 ਇੰਚ, ਇਹਦਾ ਆਪਾਂ 10ਵਾਂ ਹਿੱਸਾ ਕਰ ਲੈਣਾ ਹੈ। 10ਵਾਂ ਹਿੱਸਾ ਆਊਗਾ 4 ਇੰਚ ਤੇ 4 ਇੰਚ ਦੀ ਕਾਟ ਹੀ ਆਪਾਂ ਪਾਉਣੀ ਹੈ। 4 ਇੰਚ ਤੇ ਨਿਸ਼ਾਨ ਲਗਾ ਦੇਣਾ ਹੈ। ਉਸ ਤੋਂ ਬਾਅਦ ਮੋਢਾ ਜਿਹੜਾ ਹੈਗਾ ਛਾਤੀ ਦਾ ਆਪਾਂ ਚੌਥਾ ਹਿੱਸਾ ਕਰਨਾ ਹੈ 40 ਤੇ ਮੋਢਾ ਆਊਗਾ 10 ਇੰਚ। 10 ਇੰਚ ਇਸ ਤਰੀਕੇ ਨਾਲ ਆਪਾਂ ਨਾਪ ਲੈਣਾ ਹੈ ਤੇ ਨਿਸ਼ਾਨ ਲਗਾ ਦੇਣਾ ਹੈ। ਇਸ ਤੋਂ ਬਾਅਦ ਫਰੈਂਚ ਕਰਵ ਦੀ ਸਹਾਇਤਾ ਨਾਲ ਇਹਦੀ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਉੱਪਰ ਵਾਲੀ ਸਾਈਡ ਤੇ 1.75 ਇੰਚ ਦਾ ਇੱਕ ਨਿਸ਼ਾਨ ਲਗਾਉਣਾ ਹੈ। ਇਸ ਤੋਂ ਬਾਅਦ ਫਰੈਂਚ ਕਰਵ ਨੂੰ ਆਪਾਂ ਤਿੱਖਾ ਪਾਸਾ ਜਿਹੜਾ ਹੈਗਾ ਉੱਪਰ ਵਾਲੀ ਸਾਈਡ ਰੱਖਣਾ ਹੈ, ਜ਼ਿਆਦਾ ਪਤਲੀ ਕੰਨੀ ਉੱਪਰ ਵਾਲੀ ਸਾਈਡ ਰੱਖਣੀ ਹੈ। ਇਸ ਤਰੀਕੇ ਨੂੰ ਦੋਵਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਕੇ ਚਾਕ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਤੁਸੀਂ ਇਹ ਨਿਸ਼ਾਨ ਲਗਾ ਲੈਣਾ ਹੈ। ਇਹ ਇੱਕ ਨਿਸ਼ਾਨ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਫਰੈਂਚ ਕਰਵ ਨੂੰ ਪਏ ਰਹਿਣ ਦੇਣਾ ਹੈ ਤੇ ਥੋੜ੍ਹਾ ਜਿਹਾ ਉੱਪਰ ਖਿਸਕਾ ਲੈਣਾ ਹੈ ਇਸ ਤਰੀਕੇ ਨਾਲ। ਦੋਵੇਂ ਨਿਸ਼ਾਨ ਜਦੋਂ ਥੱਲੜੀ ਸਾਈਡ ਦਿਸਣ ਲੱਗ ਪੈਣਗੇ ਤਾਂ ਆਪਾਂ ਥੱਲੜੇ ਪਾਸੇ ਵੀ ਇਸ ਦੀ ਗਲਾਈ ਵਾਲਾ ਨਿਸ਼ਾਨ ਲਗਾ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਥੱਲੜੀ ਸਾਈਡ ਵੀ ਇਸ ਦੇ ਮਾਰਕਿੰਗ ਕਰ ਦੇਣੀ ਹੈ।
ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀ ਆਰਮ ਹੋਲ ਦੀ ਜਿਹੜੀ ਗਲਾਈ ਹੈ ਇਸ ਤਰੀਕੇ ਨਾਲ ਦਿੱਤੀ ਜਾਣੀ ਹੈ। ਇਸ ਤੋਂ ਬਾਅਦ ਦੋਸਤੋ, ਤੁਸੀਂ ਇਸ ਦੀ ਕਟਾਈ ਕਰ ਦੇਣੀ ਹੈ। ਤੁਸੀਂ ਜੇਕਰ ਇਸ ਟੁਕੜੀ ਨੂੰ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp number 'ਤੇ ਮੈਸੇਜ ਕਰ ਦਿਓ। ਘਰ ਬੈਠੇ ਤੁਸੀਂ ਇਸ ਨੂੰ ਲੈ ਸਕਦੇ ਹੋ। ਇਸ ਟੁਕੜੀ ਦਾ ਖਰਚਾ 100 ਰੁਪਈਆ ਹੋਵੇਗਾ ਅਤੇ ਬਾਕੀ ਕੋਰੀਅਰ ਚਾਰਜਸ 50 ਤੋਂ 100 ਰੁਪਏ ਦੇ ਵਿੱਚ ਵਿੱਚ ਹੋਣਗੇ, ਉਹ ਅਲੱਗ ਹੋਣਗੇ। ਇਸ ਤਰੀਕੇ ਨਾਲ ਇਸ ਦੀ ਸ਼ੇਪ ਦੇ ਦੇਣੀ ਹੈ। ਇੱਕ ਵੱਡਾ ਫਰੈਂਚ ਕਰਵ ਵੀ ਮੇਰੇ ਕੋਲ ਹੈ, ਜੇਕਰ ਤੁਸੀਂ ਉਹ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਮੰਗਵਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਬਾਂਹ ਦਾ ਨਿਸ਼ਾਨ ਲਗਾਉਣਾ ਹੈ, ਕਫ ਦਾ ਨਿਸ਼ਾਨ ਲਗਾਉਣਾ ਹੈ, ਸੌਰੀ। ਕਫ ਜਿੰਨੀ ਵੀ ਹੈ 9.5 ਇੰਚ, ਇਸ ਵਿੱਚ ਆਪਾਂ 1.5 ਇੰਚ ਜੋੜ ਦੇਣਾ ਹੈ, ਬਣ ਜਾਵੇਗਾ 11 ਇੰਚ ਅਤੇ 11 ਦਾ ਆਪਾਂ ਅੱਧਾ ਕਰ ਲੈਣਾ ਹੈ। ਇਸ ਤਰੀਕੇ ਨਾਲ 5.5 ਇੰਚ 'ਤੇ ਨਿਸ਼ਾਨ ਲਗਾ ਲੈਣਾ ਹੈ। ਗਲਾਈ ਵਾਲੀ ਫੱਟੀ ਦੀ ਸਹਾਇਤਾ ਨਾਲ ਜਿੱਥੇ ਤੁਹਾਨੂੰ ਸੈੱਟ ਬੈਠਦਾ ਹੈ, ਇਸ ਤਰੀਕੇ ਨਾਲ ਗਲਾਈ ਦੇ ਦੇਣੀ ਹੈ। ਅਗਲੀ ਸਾਈਡ ਆਪਾਂ ਸਿੱਧੀ ਕਰਕੇ ਗਲਾਈ ਦੇਣੀ ਹੈ। ਸਾਰੀ ਬਾਂਹ ਦੀ ਮਾਰਕਿੰਗ ਹੋ ਗਈ ਹੈ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। ਫਰੈਂਚ ਕਰਵ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰੋ, ਐਡਰੈਸ ਸੈਂਡ ਕਰੋ ਅਤੇ ਪੇਮੈਂਟ ਤੁਹਾਨੂੰ ਪਹਿਲਾਂ ਸੈਂਡ ਕਰਨੀ ਪੈਣੀ ਹੈ। Google Pay ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। Thank you for watching my video.